ਦੂਸਰੀਆਂ ਪਾਰਟੀਆਂ ਦੇ ਵਿੱਚੋਂ ਵਰਕਰ ਭੱਜ ਕੇ ਇੱਧਰ ਆ ਰਹੇ ਨੇ ਅਤੇ ਤੁਹਾਡੀ ਜਿਹੜੀ ਆਮ ਪਾਰਟੀ ਦਾ ਵਰਕਰ ਹੈ ਉਹਨੂੰ ਦੱਬ ਲਿਆ, ਕੁਚਲਿਆ ਜਾ ਰਿਹਾ। ਦੂਜੇ ਲੋਕਾਂ ਨੂੰ ਕਿਸੇ ਨੂੰ ਮੰਦਾ ਚੰਗਾ ਵੀ ਬੋਲਿਆ, ਕਿਸੇ ਨੂੰ ਪਰਸਨਲੀ ਅਟੈਕ ਵੀ ਕਰਿਆ। ਜੇ ਹੁਣ ਉਹ ਲੋਕ ਇੱਧਰ ਆ ਰਹੇ ਨੇ ਅਤੇ ਉਹ ਜਿਹੜੇ ਵਿਚਾਰੇ ਤੁਹਾਡੇ ਵਰਕਰ ਨੇ ਉਹਨਾਂ 'ਤੇ ਕੀ ਬੀਤਦੀ ਹੋਊਗੀ। ਦਲ ਬਦਲ ਬਦਲ ਕੇ ਇੱਕ ਦੂਸਰੀ ਪਾਰਟੀ ਦੇ ਵਿੱਚ ਜਾ ਰਹੇ ਨੇ। ਇਹ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਇਹਨਾਂ ਲੋਕਾਂ ਨੂੰ ਇੱਕ ਇੱਕ ਪਾਰਟੀ ਦੇ ਵਿੱਚ ਘੱਟੋ ਘੱਟ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਹੋ ਗਏ ਨੇ। ਰਵਨੀਤ ਬਿੱਟੂ 'ਤੇ ਲਾ ਲਓ, ਲੁਧਿਆਣਾ ਤੋਂ ਇੱਕ ਵਾਰੀ ਇਹ ਅਨੰਦਪੁਰ ਸਾਹਿਬ ਤੋਂ ਐਮ ਪੀ ਰਿਹਾ। ਇਹ ਹੁਣ ਛੜੱਪਾ ਮਾਰ ਕੇ ਬੀ ਜੇ ਪੀ 'ਚ ਰਲ ਗਿਆ, ਇਹ ਤਿਤਲੀ ਬਣ ਗਿਆ। ਪਵਨ ਕੁਮਾਰ ਟੀਨੂ ਜਲੰਧਰ ਤੋਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿੰਨਾ ਸਮਾਂ ਇਹਨਾਂ ਨੇ ਬਤੌਰ ਸੇਵਾ ਨਿਭਾਈ ਹੈ, ਠੀਕ ਹੈ। ਹੁਣ ਇਹ ਇੱਧਰ ਆਮ ਪਾਰਟੀ 'ਚ ਆ ਗਿਆ। ਇਹ ਜਿਹੜੇ ਦਲ ਬਦਲੂ ਨੇ ਇਹ ਹਮੇਸ਼ਾ ਹੀ ਕਿਸੇ ਵੀ ਪਾਰਟੀ 'ਚ ਚਲੇ ਜਾਣ, ਉਹ ਨੁਕਸਾਨ ਕਰਦੀ ਕਰਦੇ ਨੇ। ਜਿਵੇਂ ਕਿ ਆਹ ਦਲਵੀਰ ਗੋਲਡੀ ਲਾ ਲਓ ਸੰਗਰੂਰ ਤੋਂ, ਇਹ ਵੀ ਸਾਡੇ CM ਸਾਹਿਬ ਨੇ ਰਲਾ ਲਿਆ, ਪਤਾ ਨਹੀਂ ਇਹ ਕਿਵੇਂ ਰਲਿਆ, ਸਮਝ ਤੋਂ ਬਾਹਰ ਆ। ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ ਉਹਦੇ 'ਤੇ ਝੂਠਾ ਪਰਚਾ ਦੇ ਦੇਣਾ। ਆ ਪਿੱਛੇ ਜੇ ਪੱਤਰਕਾਰ ਸਾਹਿਬ ਧੱਗੜ ਸਾਹਿਬ, ਉਹਨਾਂ 'ਤੇ ਨਾਲ ਜਿਹੜਾ ਕੁਛ ਹੋਇਆ ਉਹ ਵੀ ਬੜਾ ਨਿਰਾਸ਼ਾਜਨਕ ਹੈ। ਜਿਸ ਤਰ੍ਹਾਂ ਪੁਲਿਸ ਰਾਜ ਬਣਿਆ ਹੋਇਆ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਪੁਲਿਸ ਰਾਜ ਚੱਲ ਰਿਹਾ। ਇਹ ਪੁਲਿਸ ਰਾਜ ਦਾ ਖਤਰਾ ਆਮ ਪਬਲਿਕ ਨੂੰ ਹੁੰਦਾ। ਮੇਰਾ ਨਾਮ ਗੁਰਜੋਗਾ ਸਿੰਘ ਜੀ ਅਤੇ ਮੈਂ ਆਮ ਪਾਰਟੀ ਨਾਭਾ ਤੋਂ ਇਹਨਾਂ ਦਾ ਆਗੂ ਹਾਂ ਅਤੇ ਸੋਸ਼ਲ ਮੀਡੀਆ ਇੰਚਾਰਜ, ਬਲਾਕ ਪ੍ਰਧਾਨ ਵੀ ਹਾਂ ਵਾਰਡ ਦੇ ਤੌਰ 'ਤੇ। ਅਤੇ ਅੱਜ ਜੋ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਉਹਦੇ ਵਿੱਚ ਜਿਸ ਤਰੀਕੇ ਨਾਲ ਦੇਖੀਏ ਸਾਰੀਆਂ ਪਾਰਟੀਆਂ ਦੇ ਜਿਹੜੇ ਵੀ ਕੈਂਡੀਡੇਟ ਚੋਣਾਂ ਲੜ ਰਹੇ ਨੇ, ਇਹ ਆਪਣੀਆਂ ਪਾਰਟੀਆਂ ਬਦਲ ਬਦਲ ਕੇ, ਦਲ ਬਦਲ ਬਦਲ ਕੇ ਇੱਕ ਦੂਸਰੀ ਪਾਰਟੀ ਦੇ ਵਿੱਚ ਜਾ ਰਹੇ ਨੇ। ਇਹ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਇਹਨਾਂ ਲੋਕਾਂ ਨੂੰ ਇੱਕ ਇੱਕ ਪਾਰਟੀ ਦੇ ਵਿੱਚ ਘੱਟੋ ਘੱਟ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਹੋ ਗਏ ਨੇ। ਇਹ ਉਹਨਾਂ ਪਾਰਟੀਆਂ ਦੇ ਨਹੀਂ ਹੋਏ ਅਤੇ ਆਮ ਲੋਕਾਂ ਦੇ ਕਿੱਥੇ ਹੋ ਜਾਣਗੇ। ਜਿਵੇਂ ਕਿ ਰਵਨੀਤ ਬਿੱਟੂ 'ਤੇ ਲਾ ਲਓ, ਲੁਧਿਆਣਾ ਤੋਂ ਇੱਕ ਵਾਰੀ ਇਹ ਅਨੰਦਪੁਰ ਸਾਹਿਬ ਤੋਂ ਐਮ ਪੀ ਰਿਹਾ, ਦੋ ਵਾਰੀ ਇਹਨਾਂ ਨੂੰ ਲੁਧਿਆਣਾ ਨੇ ਜਿਤਾਇਆ, ਠੀਕ ਹੈ। ਇਹ ਹੁਣ ਛੜੱਪਾ ਮਾਰ ਕੇ ਬੀ ਜੇ ਪੀ 'ਚ ਰਲ ਗਿਆ, ਇਹ ਤਿਤਲੀ ਬਣ ਗਿਆ। ਅਤੇ ਦੂਜੀ ਲਾ ਲਓ ਪਵਨ ਕੁਮਾਰ ਟੀਨੂ ਜਲੰਧਰ ਤੋਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿੰਨਾ ਸਮਾਂ ਇਹਨਾਂ ਨੇ ਬਤੌਰ ਸੇਵਾ ਨਿਭਾਈ ਹੈ, ਠੀਕ ਹੈ। ਹੁਣ ਇਹ ਇੱਧਰ ਆਮ ਪਾਰਟੀ 'ਚ ਆ ਗਿਆ, ਸਾਡੇ ਵਾਲੀ ਪਾਰਟੀ 'ਚ ਰਲ ਗਿਆ। ਜਿਵੇਂ ਗੁਰਪ੍ਰੀਤ ਸਿੰਘ ਜੀ ਪੀ ਫਤਿਹਗੜ੍ਹ ਸਾਹਿਬ ਤੋਂ ਚੋਣਾਂ ਲੜ ਰਿਹਾ ਅਤੇ ਕੱਲ੍ਹ ਹੀ ਇੱਕ ਨਵਾਂ ਇੰਸੀਡੈਂਟ ਹੋਇਆ ਤਲਵੀਰ ਸਿੰਘ ਗਿੱਲ, ਅੰਮ੍ਰਿਤਸਰ ਦੱਖਣੀ ਤੋਂ ਐਮ ਐਲ ਏ ਵੀ ਬਣਿਆ, ਹੁਣ ਉਹ ਕੱਲ੍ਹ ਆਮ ਪਾਰਟੀ ਦੇ ਵਿੱਚ ਰਲ ਗਿਆ। ਇਹ ਜਿਹੜੇ ਦਲ ਬਦਲੂ ਨੇ, ਇਹ ਹਮੇਸ਼ਾ ਹੀ ਕਿਸੇ ਵੀ ਪਾਰਟੀ 'ਚ ਚਲੇ ਜਾਣ, ਉਹ ਨੁਕਸਾਨ ਕਰਦੀ ਕਰਦੇ ਨੇ। ਅਤੇ ਆਮ ਵਰਕਰ ਦਾ ਜੋ ਅਹੁਦਾ ਏ, ਉਹਦੇ ਉੱਤੇ ਸੱਟ ਮਾਰਦੇ ਨੇ।
ਦਲਵੀਰ ਗੋਲਡੀ।
ਜਿਵੇਂ ਕਿ ਆਹ ਦਲਵੀਰ ਗੋਲਡੀ ਲਾ ਲਓ ਸੰਗਰੂਰ ਤੋਂ, ਇਹ ਵੀ ਸਾਡੇ CM ਸਾਹਿਬ ਨੇ ਰਲਾ ਲਿਆ, ਪਤਾ ਨਹੀਂ ਇਹ ਕਿਵੇਂ ਰਲਿਆ, ਸਮਝ ਤੋਂ ਬਾਹਰ ਆ। ਚਲੋ ਰਲਾ ਲਿਆ, ਚਲੋ ਠੀਕ ਹੈ, ਪਰ ਇਹ ਜਿਹੜੇ ਦਲ ਬਦਲੂ ਨੇ, ਇਹਨਾਂ ਨਾਲ ਨਾ ਜਿਹੜਾ ਆਮ ਵਰਕਰ ਹੈ ਉਹ ਨਿਰਾਸ਼ ਹੋ ਜਾਂਦਾ। ਅਸੀਂ ਵੀ ਐਤਕੀ ਚੋਣਾਂ ਲੜ ਰਹੇ ਹਾਂ, ਪਰ ਮੈਨੂੰ ਲੱਗਦਾ ਚੋਣਾਂ ਦੇ ਵਿੱਚ ਮੁੱਦਾ ਕੋਈ ਨਹੀਂ ਹੈਗਾ, ਬਿਨਾਂ ਮੁੱਦੇ ਤੋਂ ਹੀ ਇਹ ਚੋਣਾਂ ਲੜੀਆਂ ਜਾ ਰਹੀਆਂ ਨੇ।
ਕਿਉਂਕਿ ਵੀਰੇ ਪਾਰਟੀਆਂ ਜਿਹੜੀ ਆਪਣੀ ਆਮ ਪਾਰਟੀ ਹੈ, ਉਹ ਵੀ ਉਵੇਂ ਹੀ ਹੋ ਗਈ, ਪੁਰਾਣੇ ਕਰਪਟ ਬੰਦੇ ਵਿੱਚ ਵੜਦੇ ਆ।
ਜਿਹੜੀ ਹੁਣ ਆਮ ਪਾਰਟੀ ਦੀ ਲਾ ਲਓ ਤੁਸੀਂ, ਜਿਸ ਤਰ੍ਹਾਂ ਅਸੀਂ ਸੋਚਿਆ ਸੀਗਾ, ਜਿਸ ਤਰ੍ਹਾਂ ਅਸੀਂ ਇਹਨਾਂ ਦੇ ਨਾਲ ਲੱਗੇ ਸੀਗੇ ਵੀ ਨਵੀਂ ਪਾਰਟੀ ਆ, ਨਵੀਂ ਸੋਚ ਹੈ, ਪਰ ਉਹਨਾਂ ਗੱਲਾਂ 'ਤੇ ਖਰੀ ਨਹੀਂ ਉਤਰੀ। ਜਿਵੇਂ ਪਹਿਲੀਆਂ ਪਾਰਟੀਆਂ ਕਰਦੀਆਂ ਨੇ, ਉੱਦਾਂ ਹੀ ਇਹਨਾਂ ਦਾ ਕੰਮ ਹੋ ਗਿਆ। ਝੂਠੇ ਪਰਚੇ ਕਰਾ ਦੇਣੇ। ਆ ਪਿੱਛੇ ਜੇ ਦੋ ਤਿੰਨ ਇੰਸੀਡੈਂਟ ਹੋਏ ਨੇ ਆਪਣਾ, ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ ਉਹਦੇ 'ਤੇ ਝੂਠਾ ਪਰਚਾ ਦੇ ਦੇਣਾ। ਆ ਪਿੱਛੇ ਜੇ ਪੱਤਰਕਾਰ ਸਾਹਿਬ ਧੱਗੜ ਸਾਹਿਬ, ਉਹਨਾਂ 'ਤੇ ਨਾਲ ਜਿਹੜਾ ਕੁਛ ਹੋਇਆ ਉਹ ਵੀ ਬੜਾ ਨਿਰਾਸ਼ਾਜਨਕ ਹੈ। ਪੁਲਿਸ, ਜਿਸ ਤਰ੍ਹਾਂ ਪੁਲਿਸ ਰਾਜ ਬਣਿਆ ਹੋਇਆ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਪੁਲਿਸ ਰਾਜ ਚੱਲ ਰਿਹਾ। ਇਹ ਪੁਲਿਸ ਰਾਜ ਦਾ ਖਤਰਾ ਆਮ ਪਬਲਿਕ ਨੂੰ ਹੁੰਦਾ, ਆਮ ਪਬਲਿਕ ਦੀ ਸੇਫਟੀ ਲਈ ਨਹੀਂ ਜਾਂਦਾ ਹੈਗਾ। ਠੀਕ ਹੈ, ਜਿਵੇਂ ਅਸੀਂ ਲੋਕ ਸੋਚਦੇ ਹਾਂ ਉਸ ਤੋਂ ਯਾਨੀ ਕਿ ਕੋਝਾਂ ਦੂਰ ਸਰਕਾਰ ਦੀ ਜੋ ਕਾਰਗੁਜ਼ਾਰੀ ਹੈ ਠੀਕ ਨਹੀਂ ਰਹੀ ਹੈਗੀ।
ਜਿਹੜੀ ਐਮ ਐਸ ਪੀ ਕਹਿੰਦੇ ਸੀ ਅਸੀਂ ਦੇਵਾਂਗੇ, ਉਹ ਨਹੀਂ ਦਿੱਤੀ। ਦੂਏ ਨੰਬਰ 'ਤੇ ਕਹੇ ਜਿਹੜੇ ਸੱਤ ਹੈ ਹੁਣ ਨਵੇਂ ਮੰਤਰੀ ਉਹ ਉਤਾਰਤੇ, ਆਮ ਬੰਦੇ ਨੂੰ ਮੌਕਾ ਕਿਵੇਂ ਨਹੀਂ ਦਿੱਤਾ?
ਜਿਵੇਂ ਕਿ ਤੁਸੀਂ ਇਲੈਕਸ਼ਨਾਂ ਦੇ ਵਿੱਚ ਹੀ ਲਾ ਲਓ, ਪੰਜਾਬ ਸਰਕਾਰ ਦੇ ਮੌਜੂਦਾ ਮੰਤਰੀ ਇਲੈਕਸ਼ਨ ਦੇ ਵਿੱਚ ਉਤਰੇ ਹੋਏ ਨੇ। ਅੰਮ੍ਰਿਤਸਰ ਸਾਹਿਬ ਤੋਂ ਆਪਣੇ ਕੁਲਦੀਪ ਸਿੰਘ ਧਾਲੀਵਾਲ, ਸੰਗਰੂਰ ਤੋਂ ਮੀਤ ਹੇਅਰ ਜੀ, ਠੀਕ ਹੈ, ਡਾਕਟਰ ਬਲਵੀਰ ਜੀ ਪਟਿਆਲਾ ਸ਼ੀਟ ਤੋਂ।
ਹੂੰ।
ਇਹ ਜਿਹੜੇ ਆਮ ਆਮ ਘਰਾਂ ਦਿਆਂ ਬੱਚਿਆਂ ਨੂੰ ਟਿਕਟਾਂ ਮਿਲਣੀਆਂ ਸੀ, ਇਹ ਮੰਤਰੀਆਂ ਨੂੰ ਲੜਾ ਰਹੇ ਨੇ। ਜੇ ਪਟਿਆਲਾ ਤੋਂ ਲੜਾਉਣਾ ਸੀਗਾ ਦਲਵੀਰ ਸਿੰਘ ਗਿੱਲ ਯੂਕੇ, ਉਹਨੂੰ ਲੜਾ ਲੈਂਦੇ, ਹਰਜੋਤ ਸਿੰਘ ਹੰਡਾਣਾ ਉਹਨੂੰ ਲੜਾ ਲੈਂਦੇ, ਚੇਅਰਮੈਨ ਸਾਹਿਬ ਨੂੰ। ਬਹੁਤ ਤਕੜੇ ਤਕੜੇ ਕੈਂਡੀਡੇਟ ਸੀ। ਇਹ ਸਰਕਾਰ ਦੀ ਪਤਾ ਨਹੀਂ ਸਰਕਾਰ ਨੇ ਕੀ ਸੋਚਿਆ ਇਹਨਾਂ ਨੂੰ ਲੜਾਉਣਾ। ਹੁਣ ਮੰਨ ਲਓ ਚਲੋ ਜਿੱਤ ਵੀ ਜਾਂਦੇ ਨੇ, ਨੁਕਸਾਨ ਤਾਂ ਆਮ ਪਬਲਿਕ ਦੇ ਹੀ ਹੋਣਾ। ਆਮ ਪਬਲਿਕ ਦੇ ਵਿੱਚ ਜਿਵੇਂ ਕਹਿ ਲਓ ਵੀ ਮੰਨ ਲਓ ਜਿੱਤ ਗਏ, ਉੱਥੇ ਫੇਰ VOTING ਦੁਬਾਰੇ ਹੋਊਗੀ। ਜਿੱਤ ਕੇ ਜੇ ਜਾਂਦੇ ਨੇ, ਮੰਨ ਲਓ ਸਾਡੇ ਲੋਕਾਂ ਨੇ ਇਹਨਾਂ ਨੂੰ ਜਿਤਾ ਤਾ, ਮੰਨ ਲਓ ਠੀਕ ਹੈ, ਚਲੋ ਜਿੱਤ ਗਏ, ਗੱਲ ਵੱਖਰੀ ਹੈ, ਫਿਰ ਜਿਮਨੀ ਚੋਣਾਂ ਹੋਣਗੀਆਂ, ਉਹਦਾ ਨੁਕਸਾਨ ਸਾਡੀ ਆਮ ਪਬਲਿਕ ਨੂੰ ਭੁਗਤਣਾ ਪੈਣਾ।
ਜਿਹਦਾ Interview ਕਰਦਾ ਵੀਰੇ।
ਠੀਕ ਹੈ।
ਅਸੀਂ ਤਾਂ ਇਹ ਕਹਾਂਗੇ ਵੀ ਜੇ ਆਮ ਆਦਮੀ ਪਾਰਟੀ ਚੰਗੀ ਹੈ ਤਾਂ ਫਿਰ ਚੰਗੇ ਕੰਮ ਕਰੇ। ਪੁਰਾਣੇ ਵਰਕਰ ਜਿਹੜੇ ਕਾਂਗਰਸ ਅਕਾਲੀ ਨੇ, ਉਹਨਾਂ ਨੂੰ ਨਾਲ ਲੈ ਕੇ ਚੰਗੀ ਸੋਚ ਦੇ ਮਾਲਕਾਂ ਨੂੰ ਨਾਲ ਲਾਓ, ਤਾਂ ਪਾਰਟੀ ਵਧੀਆ ਹੋਊਗੀ। ਜਿਹੜੇ ਹੁਣ ਕੰਮ ਕਰ ਰਹੇ ਨੇ ਵੀਰੇ, ਹੁਣ ਗੋਲਡੀ ਆ ਗਿਆ, ਜਿਹੜਾ ਗੋਲਡੀ ਪਹਿਲਾਂ ਗੋਲਡੀ ਦੇ ਪਿੱਛੇ ਲੱਗ ਕੇ ਆ ਭਗਵੰਤ ਮਾਨ ਦੇ ਪਿੱਛੇ ਲੱਗ ਕੇ ਗੋਲਡੀ ਨੂੰ ਜਿਹਨੇ ਗਾਲਾਂ ਕੱਢੀਆਂ ਹੋਈਆਂ ਨੇ, ਕਿਹੜੇ ਮੂੰਹ ਨਾਲ ਉਹ ਨਾਲ ਮਿਲੂਗਾ?
ਹੂੰ ਹੂੰ
ਵੀ ਇਹ ਚੀਜ਼ ਦਾ ਖਿਆਲ ਰੱਖਿਆ ਜਾਵੇ ਵੀ ਮਰਿਆਦਾ।
ਮੇਰੀ ਤਾਂ ਪਾਰਟੀ ਨੂੰ ਬੇਨਤੀ ਹੈ ਵੀ ਜਿਹੜਾ ਆਮ ਵਰਕਰ ਹੈ ਉਹ ਬੜਾ ਨਿਰਾਸ਼ ਹੋ ਰਿਹਾ, ਉਹਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਹੈ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਵਰਕਰ ਭੱਜ ਕੇ ਇੱਧਰ ਆ ਰਹੇ ਨੇ ਅਤੇ ਤੁਹਾਡੀ ਜਿਹੜੀ ਆਮ ਪਾਰਟੀ ਦਾ ਵਰਕਰ ਹੈ ਉਹਨੂੰ ਦੱਬ ਲਿਆ ਕੁਚਲਿਆ ਜਾ ਰਿਹਾ ਅਤੇ ਉਹ ਨਿਰਾਸ਼ਾਜਨਕ ਹੈ। ਅਤੇ ਜਿਨ੍ਹਾਂ ਨੇ ਹੁਣ ਆਪਣੀ ਆਮ ਪਾਰਟੀ ਦੇ ਵਿੱਚ ਹੁੰਦੇ ਹੋਏ ਦੂਜੇ ਲੋਕਾਂ ਨੂੰ ਕਿਸੇ ਨੂੰ ਮੰਦਾ ਚੰਗਾ ਵੀ ਬੋਲਿਆ, ਕਿਸੇ ਨੂੰ ਪਰਸਨਲੀ ਅਟੈਕ ਵੀ ਕਰਿਆ, ਜੇ ਹੁਣ ਉਹ ਲੋਕ ਇੱਧਰ ਆ ਰਹੇ ਨੇ ਅਤੇ ਉਹ ਜਿਹੜੇ ਵਿਚਾਰੇ ਤੁਹਾਡੇ ਵਰਕਰ ਨੇ ਉਹਨਾਂ 'ਤੇ ਕੀ ਬੀਤਦੀ ਹੋਊਗੀ। ਮੇਰੀ ਤਾਂ ਬੇਨਤੀ ਇਹੀ ਹੈ ਆਮ ਪਾਰਟੀ ਨੂੰ ਵੀ ਵਧੀਆ ਤੋਂ ਵਧੀਆ ਕੰਮ ਕਰੋ। ਜੇ ਤੁਸੀਂ ਲੋਕਾਂ ਦੇ ਦੇ ਦਿਲਾਂ ਦੇ ਵਿੱਚ ਵਸਣਾ, ਵਧੀਆ ਤੋਂ ਵਧੀਆ ਕੰਮ ਕਰੋ। ਜੇ ਤੁਹਾਡੇ ਕੀਤੇ ਹੋਏ ਕੰਮ ਆਮ ਲੋਕਾਂ ਨੂੰ ਦਿਖਣਗੇ ਤਾਂ ਹੀ ਤੁਸੀਂ ਆਮ ਪਾਰਟੀ ਵਾਂਗ ਲੋਕਾਂ 'ਚ ਦੁਬਾਰੇ ਵਿਚਰ ਸਕਦੇ ਹੋ।
ਜਿਹੜੇ ਐਮ ਐਸ ਪੀ ਦੇ ਵਾਅਦੇ ਕਰੇ ਸੀ ਉਹ ਪੂਰੇ ਕਰੇ।
ਇੱਕ ਜਿਹੜੇ ਐਮ ਐਸ ਪੀ ਦੇ ਵਾਅਦੇ ਕਰੇ ਸੀ ਸਰਕਾਰ ਨੇ, ਇੱਕ ਤਾਂ ਜੀ ਉਹ ਨਹੀਂ ਪੂਰੇ ਹੋ ਰਹੇ ਤੁਹਾਡੇ। ਜਿਸ ਤਰ੍ਹਾਂ ਐਮ ਐਸ ਪੀ 'ਤੇ ਫਸਲਾਂ 'ਤੇ ਕਹਿ ਰਹੇ ਸੀ ਵੀ ਅਸੀਂ ਜੇ ਕੇਂਦਰ ਸਰਕਾਰ ਨਹੀਂ ਦਊਗੀ, ਪੰਜਾਬ ਸਰਕਾਰ ਵੀ ਰੇਟ ਦਊਗੀ, ਪਰ ਉਹ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਨੇ ਪਿੱਛੇ ਪੈਰ ਖਿੱਚੇ ਨੇ, ਉਹ ਵੀ ਬੜੀ ਨਿਰਾਸ਼ਾਜਨਕ ਹੈ। ਮੇਰੀ ਤਾਂ ਬੇਨਤੀ ਇਹੀ ਹੈ ਵੀ ਇਹਨਾਂ ਚੀਜ਼ਾਂ ਨੂੰ।